ਮੈਂ ਤਰ ਲੂੰ ਵਾਲਾ।
ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਕਰੋ।
Khanauri ਬਾਰਡਰ ਵਿਖੇ ਜਿਹੜੇ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ, ਪਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਵੱਡਾ ਇਕੱਠ ਹੈ ਜਿਹੜਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਤੇ ਯੂਥ ਇੱਥੇ ਪਹੁੰਚਿਆ ਹੋਇਆ ਹੈ। ਟਰਾਲੀਆਂ ਲੈ ਕੇ ਕਿਸਾਨ ਪਹੁੰਚੇ ਨੇ, ਪਰ ਦੂਜੇ ਪਾਸੇ ਜੇ ਤੁਹਾਨੂੰ ਤਸਵੀਰਾਂ ਦਿਖਾਈਏ, ਬੈਰੀਕੇਡਿੰਗ ਕੀਤੀ ਗਈ ਹੈ, ਪੱਕੀ ਬੈਰੀਕੇਡ ਤੋਂ ਬਾਅਦ ਕਿੱਲੀਆਂ ਲਾਈਆਂ ਗਈਆਂ ਨੇ, ਕੰਡਿਆਲੀ ਤਾਰ ਵਰਤੀ ਗਈ ਹੈ ਤੇ ਉਸ ਤੋਂ ਬਾਅਦ ਚਾਰ ਕੈਨਨ ਵਾਟਰ ਜਿਹੜੀਆਂ ਗੱਡੀਆਂ ਖੜਾਈਆਂ ਗਈਆਂ ਨੇ। ਤੇ ਹੁਣ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਉੱਠਦਾ ਹੋਇਆ ਧੂੰਆਂ ਜਿਹੜਾ ਇਹ ਅਸਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ, ਕਿਉਂਕਿ ਭੀੜ ਨੂੰ ਜਿਹੜਾ ਖੰਦੇੜਨ ਦੇ ਲਈ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਇੱਥੇ ਸੁੱਟੇ ਗਏ ਨੇ। ਬਾਬਾ ਜੀ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਬਾਰਡਰ ਵੀ ਬੜਾ ਮਜ਼ਬੂਤ ਕੀਤਾ ਹੋਇਆ।
ਤੋੜ ਦਾਂਗੇ ਹੌਲੀ ਹੌਲੀ, ਤੋੜ ਦਾਂਗੇ।
ਹੈ
ਅਜੇ ਇਹਨਾਂ ਦਾ ਦੇਖ ਰਿਹਾ ਇੰਤਜ਼ਾਮ ਦੇਖ ਰਿਹਾ, ਤੋੜ ਕੇ ਛੱਡਾਂਗੇ।
ਹੈ ਦੇਖੋ, ਕਿਸਾਨਾਂ ਦਾ ਕਹਿਣਾ ਕਿ ਇਹਨਾਂ ਦਾ ਜਿਹੜਾ ਇੰਤਜ਼ਾਮ ਹੈ ਉਹ ਦੇਖ ਰਿਹਾ ਕਿ ਹੌਲੀ ਹੌਲੀ ਕਰਕੇ ਅਸੀਂ ਅੱਗੇ ਵਧਾਂਗੇ। ਦੂਜੀ ਤਸਵੀਰ ਆ ਜਿਹੜੀ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਕਿਸਾਨ ਨੇ ਜਿਹੜੇ ਖੇਤਾਂ ਦੇ ਵਿੱਚ ਕਿਸਾਨ ਨੇ, ਹਰਿਆਣੇ ਦੇ ਕਿਸਾਨ ਨੇ ਜਿਹੜੇ ਖੇਤਾਂ ਰਾਹੀਂ ਆਏ ਨੇ ਤੇ ਹੁਣ ਕੁਝ ਕਿਸਾਨ ਨੇ ਆਪਣਾ ਦਾਅ ਲਾਉਂਦੇ ਹੋਏ ਨੇ, ਕਿਉਂਕਿ ਖੇਤਾਂ ਦੇ ਵਿੱਚ ਕਿਸਾਨ ਦੂਰ ਦੂਰ ਤੱਕ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਖੇਤਾਂ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਖੜੇ ਹੋਏ ਨੇ। ਦੂਜੇ ਪਾਸੇ ਇੱਕ ਟਰਾਲੀ ਆ ਜਿਹੜੀ ਅੱਗੇ ਜਿਹੜੀ ਵਧੀ ਆ, ਫੁੱਲ ਰੇਸ ਦੇ ਕੇ ਟਰੈਕਟਰ ਦੀ ਜਿਹੜੀ ਟਰਾਲੀ ਅੱਗੇ ਵਧਦੀ ਹੋਈ ਨਜ਼ਰ ਆਉਂਦੀ ਹੈ ਤੇ ਕਿਸਾਨ ਨੇ ਜਿਹੜੇ ਜੋਸ਼ ਦੇ ਵਿੱਚ ਨੇ। ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਨੇ ਜਿਹੜੇ ਭਾਰਤ ਦੇ ਨਾਗਰਿਕ ਭਾਰਤ ਦੇ ਨਾਗਰਿਕ ਇੱਕ ਪਾਸੇ ਕਿਸਾਨ ਨੇ ਤੇ ਦੂਜੇ ਪਾਸੇ ਜਵਾਨ ਨੇ, ਉਹ ਇਸ ਜਗ੍ਹਾ ਤੇ ਅੱਜ ਆਹਮਣੋ ਸਾਹਮਣੇ ਹੁੰਦੇ ਹੋਏ ਨਜ਼ਰ ਆਉਂਦੇ ਨੇ।
ਤੇ ਬਾਕੀ ਦੀਆਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਤੁਸੀਂ ਦੇਖੋ ਕਿ ਜਿਹੜੇ ਕਿਸਾਨ ਨੇ ਉਹ ਖੇਤਾਂ ਦੇ ਵਿੱਚ ਕਾਫੀ ਹੱਦ ਤੱਕ ਦੂਰ ਤੱਕ ਚਲੇ ਗਏ ਨੇ, ਕਿਉਂਕਿ ਇਹ ਰਸਤਾ ਹੈ ਉਹ ਸਾਈਡ ਤੋਂ ਜਿਹੜੇ ਹਰਿਆਣੇ ਤੋਂ ਕਿਸਾਨ ਆਏ ਸੀ ਉਹ ਸਾਰੇ ਇਸ ਰਸਤੇ ਰਾਹੀਂ ਆਏ ਸੀ। ਹੁਣ ਜਿਹੜੇ ਕਿਸਾਨ ਨੇ ਮਿਲ ਜੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਦਾ ਧਿਆਨ ਬਟਾਉਣ ਦੇ ਲਈ ਖੇਤਾਂ ਦੇ ਵਿੱਚ ਵੀ ਜਾ ਰਹੇ ਨੇ, ਹੋ ਸਕਦਾ ਖੇਤਾਂ ਤੋਂ ਅੱਗੇ ਬਾਰਡਰ ਪਾਰ ਕ੍ਰਾਸ ਕਰ ਜਾਣ। ਖਨੌਰੀ ਬਾਰਡਰ ਬੈਰੀਕੇਡਿੰਗ ਦੇ ਕੋਲੇ ਪਹੁੰਚ ਰਹੇ ਨੇ, ਕਿਉਂਕਿ ਯੂਥ ਹੈ ਜਿਹੜਾ ਇੱਥੇ ਪਹਿਲਾਂ ਹੀ ਤੁਹਾਨੂੰ ਦਿਖਾਈਆਂ ਸੀ ਤਸਵੀਰਾਂ, ਯੂਥ ਪਹਿਲਾਂ ਹੀ ਇੱਥੇ ਪਹੁੰਚਿਆ ਹੋਇਆ ਸੀ, ਪਰ ਹੁਣ ਜਿਹੜਾ ਹੋਰ ਵੀ ਜ਼ਿਆਦਾ ਜੋਸ਼ ਹੈ ਜਿਹੜਾ ਜ਼ਿਆਦਾ ਭਰ ਚੁੱਕਿਆ, ਕਿਉਂਕਿ ਜਿਹੜੇ ਕਿਸਾਨ ਨੇ ਆਪਣੀਆਂ ਟਰਾਲੀਆਂ ਰਾਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਦੇਖੋਗੇ ਪੂਰੇ ਜੋਸ਼ ਤੇ ਖਰੋਸ਼ ਦੇ ਨਾਲ ਕਿਸਾਨ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ। ਤੇ ਪਹਿਲਾਂ ਜੋ ਇਸ ਇਲਾਕੇ ਦੇ ਜਾਂ ਹਰਿਆਣੇ ਦੀ ਗੱਲ ਕੀਤੀ ਜਾਵੇ, ਆਪਣੇ ਖੇਤਾਂ ਰਾਹੀਂ ਇੱਥੇ ਇਸ ਬਾਰਡਰ ਤੇ ਜਿਹੜੇ ਕਿਸਾਨ ਨੇ ਉਹ ਪਹੁੰਚੇ ਹੋਏ ਨੇ। ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ। ਤੁਸੀਂ ਜਿਹੜਾ ਕਿਸਾਨਾਂ ਦੇ ਵਿੱਚ ਜੋਸ਼ ਹੈ, ਯੂਥ ਦੇ ਵਿੱਚ ਜੋਸ਼ ਹੈ, ਯੂਥ ਪੂਰੀਆਂ ਤਿਆਰੀਆਂ ਦੇ ਵਿੱਚ ਹੈ, ਹੱਥਾਂ ਦੇ ਵਿੱਚ ਲੱਠ ਫੜੇ ਹੋਏ ਨੇ। ਤੁਸੀਂ ਦੇਖੋਗੇ ਕਿਸਾਨੀ ਝੰਡਿਆਂ ਦੇ ਨਾਲ ਖਨੌਰੀ ਬਾਰਡਰ ਹੈ ਜਿਹੜਾ ਉਹ ਬਿਲਕੁਲ ਪੂਰਾ ਭਰ ਚੁੱਕਿਆ। ਬਣੇ ਰਹੋ ਪੀਟੀਸੀ ਨਾਲ, ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।